Sukhbir Singh Badal ਨੂੰ ਤਨਖਾਹ ਲੰਘੇ ਦਿਨ ਹੀ ਲੱਗ ਗਈ ਔਰ ਅੱਜ ਆਪਣੀ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਬਾਦਲ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਬਰਛਾ ਫੜ ਕੇ ਬੈਠ ਵੀ ਗਏ। ਪਰ ਕੀ ਇਹ ਸਾਰਾ ਮਾਮਲਾ ਸਿਰਫ ਅਕਾਲੀ ਦਲ ਤੱਕ ਸੀਮਿਤ ਹੈ? ਸੁਖਬੀਰ ਸਿੰਘ ਬਾਦਲ, ਬਾਕੀ ਅਕਾਲੀ ਲੀਡਰ ਸਜ਼ਾ ਜ਼ਰੂਰ ਭੁਗਤ ਰਹੇ ਨੇ, ਪਰ ਕੀ ਉਹਨਾਂ ਤੋਂ ਬਾਅਦ ਜਿਨ੍ਹਾਂ ਦੀ ਸਰਕਾਰ ਆਈ, ਜਿਵੇਂ ਕਿ ਇੱਕ ਲੰਘੇ ਕੱਲ੍ਹ ਵੀ ਮੈਂਸ਼ਨ ਕੀਤਾ ਗਿਆ ਔਰ ਚਰਚਾਵਾਂ ਦਾ ਵਿਸ਼ਾ ਬਣਿਆ ਰਿਹਾ, ਕਿ ਬਾਕੀ ਸਰਕਾਰਾਂ ਜਾਂ ਕਹਿ ਦਈਏ ਕਾਂਗਰਸ ਪਾਰਟੀ ਜਾਂ ਬਾਕੀ ਦੇ ਜਿਹੜੇ ਲੀਡਰ ਨੇ ਉਹ ਇਹਦੇ ਵਿੱਚ ਓਨੇ ਭਾਗੀਦਾਰ ਨਹੀਂ ਬਣਦੇ ਜਿੰਨੇ ਸੁਖਬੀਰ ਸਿੰਘ ਬਾਦਲ ਬਣ ਰਹੇ ਜਾਂ ਬਾਕੀ ਅਕਾਲੀ ਲੀਡਰ ਬਣ ਰਹੇ? ਹੁਣ ਇਹ ਇੱਕ ਅਲੱਗਾ ਚਰਚਾ ਸ਼ੁਰੂ ਹੋ ਗਈ ਹੈ। ਇਹ ਚਰਚਾ ਆਖਰ ਕਿਉਂ ਸ਼ੁਰੂ ਹੋਈ ਹੈ, ਇਹਦਾ ਕਾਰਨ ਕੀ ਹੈ ਔਰ ਭਵਿੱਖ ਕੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜੀ ਜਿਹੜੇ ਇਲਜ਼ਾਮ ਇੱਕ ਸਮੇਂ ਤੇ ਅਕਾਲੀ ਦਲ ਦੇ ਪਾਲੇ 'ਚ ਸੀਗੇ, ਹੁਣ ਉਹ ਦੂਜੇ ਬੰਨੇ ਕਾਂਗਰਸ ਵੱਲ ਵੀ ਆਉਂਦੇ ਨਜ਼ਰ ਆ ਰਿਹਾ, ਉਹ ਸੇਕ ਉਧਰ ਨੂੰ ਪਹੁੰਚਦਾ ਪਿਆ, ਕਿਵੇਂ ਦੇਖ ਰਹੇ ਜੀ?
ਦੇਖੋ, ਇੱਕ ਤਾਂ ਗੱਲ ਸਾਹਿਬ ਸਿੰਘ ਜੀ ਹੈ ਕਿ ਕੱਲ੍ਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ, ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਜਿਹੜੇ ਨਾਲ ਜਥੇਦਾਰ ਸਾਹਿਬਾਨ ਸੀ, ਜਿੱਦਾਂ ਇਹਨਾਂ ਨੇ ਕੱਲ੍ਹ ਆਪਣੀ ਸੁਪਰੀਮ ਪਾਵਰ ਕਚਹਿਰੀ ਲਗਾ ਕੇ ਪਾਵਰਫੁਲ ਪਾਰਟੀ, ਜਿਹੜੀ ਪੰਜਾਬ ਦੀ ਪਾਵਰਫੁਲ ਪਾਰਟੀਆਂ ਨੂੰ ਗੋਡਿਆਂ ਦੇ ਉੱਤੇ ਉਹਨਾਂ ਦੇ ਲੀਡਰਾਂ ਨੂੰ ਖੜ੍ਹਾ ਕਰਤਾ, ਤੇ ਇਹਦੇ ਨਾਲ ਇੱਕ ਸਿੱਖਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਵਿਸ਼ਵਾਸ ਬਹੁਤ ਵਧਿਆ, ਬਹੁਤ ਜ਼ਿਆਦਾ ਵਧਿਆ। ਮੈਂ ਕੱਲ੍ਹ ਦੇ ਚੌਵੀ ਘੰਟੇ 'ਚ ਕਈ ਨੁਮਾਇੰਦਿਆਂ ਨਾਲ ਗੱਲ ਕੀਤੀ। ਠੀਕ ਹੈ, ਇਹਦੇ ਬਾਹਰ ਦੇ ਰਾਜਨੀਤਿਕ ਮਾਇਨੇ ਕੀ ਨਿਕਲਦੇ ਆ, ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਾਇਦਾ ਪਹੁੰਚਦਾ ਕਿ ਨਹੀਂ ਪਹੁੰਚਦਾ, ਕਿ ਇਹ ਬਾਅਦ ਦੀਆਂ ਗੱਲਾਂ ਸਾਰੀਆਂ। ਲੇਕਿਨ ਕੱਲ੍ਹ ਦੇ ਜਿਹੜੀ ਉਹਨਾਂ ਨੇ ਆਪਣੀ ਸੁਪਰਮੇਸੀ ਦਿਖਾਈ ਹੈ, ਜਿਹੜੀ ਉਹਨਾਂ ਨੇ ਆਪਣੀ ਪਾਵਰ ਦਿਖਾਈ ਹੈ, ਇਹ ਦੱਸ ਦਿੱਤਾ ਕਿ ਸਾਰਾ ਸਿੱਖ ਕੌਮ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਖੜ੍ਹੀ ਹੈ। ਔਰ ਇਹਦੇ ਨਾਲ ਸਿੱਖਾਂ ਨੂੰ ਕੱਲ੍ਹ ਆਪਣਾ ਗਰਵ ਵੀ ਮਹਿਸੂਸ ਹੋਇਆ, ਜਥੇਦਾਰ ਸਾਹਿਬਾਨਾਂ ਦੀ ਤਾਰੀਫ ਵੀ ਹੋਈ ਔਰ ਸਾਰੇ ਮੀਡੀਆ ਦੇ ਵਿੱਚ ਵੀ ਜਥੇਦਾਰ ਸਾਹਿਬਾਨਾਂ ਦੇ ਬਾਰੇ ਤਾਰੀਫ ਹੋਈ ਕਿ ਬੜੀ ਦੇਰ ਬਾਅਦ ਜਥੇਦਾਰ ਸਾਹਿਬਾਨ ਜਿਹੜੇ ਆ ਉਹਨਾਂ ਨੇ ਆਪਣਾ ਰੋਹ ਦਿਖਾਇਆ ਤੇ ਆਪਣੀ ਤਾਕਤ ਦਿਖਾਈ ਹੈ ਕਿ ਅਸੀਂ ਮੀਰੀ ਪੀਰੀ ਦੇ ਜਿਹੜੇ ਬਾਦਸ਼ਾਹ ਨੇ, ਜਿਹੜੇ ਮੀਰੀ ਪੀਰੀ ਦੇ ਸਿਧਾਂਤ ਨੂੰ ਲਿਆਉਣ ਵਾਲੇ ਛੇਵੇਂ ਪਾਤਸ਼ਾਹ, ਅਸੀਂ ਉਹਨਾਂ ਦੇ ਉਸ ਅਕਾਲ ਤਖਤ ਸਾਹਿਬ ਤੋਂ ਖੜ੍ਹੇ ਹੋ ਕੇ ਬੋਲ ਰਹੇ ਹਾਂ। ਉਹਨਾਂ ਦੀ ਆਵਾਜ਼ 'ਚ ਦਮ ਸੀ, ਉਹਨਾਂ ਦੀ ਬੋਲ ਦੇ ਵਿੱਚ ਤੇ ਉਹਨਾਂ ਦੇ ਹੁਕਮ ਦੇ ਵਿੱਚ ਦਮ ਸੀ। ਜਿੱਦਾਂ ਉਹਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਕਲਾਸ ਲਾਈ, ਸੁਖਦੇਵ ਸਿੰਘ ਢੀਂਡਸਾ ਦੀ ਲਾਈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿ ਤਾ ਹਾਂ ਜਾਂ ਨਾ 'ਚ ਜਵਾਬ ਦਿਓ, ਬਹੁਤ ਵੱਡੀ ਗੱਲ ਹੋਈ, ਬਹੁਤ ਵੱਡੀ। ਨਹੀਂ ਤਾਂ ਤੁਸੀਂ ਪੁਰਾਣੇ ਵਕਤ ਨਾਲ ਕੰਪੈਰੀਜ਼ਨ ਕਰੋ ਕਿ ਗਿਆਨੀ ਗੁਰਬਚਨ ਸਿੰਘ ਉਹਨਾਂ ਦੇ ਘਰੇ ਹਾਜ਼ਰੀ ਭਰਨ ਗਏ ਸੀ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਨਾਲ ਬੁਲਾਇਆ ਸੀ, ਜਿਹੜਾ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਦਮਦਮਾ ਸਾਹਿਬ ਵਾਲਿਆਂ ਨੇ ਸਾਰਾ ਖੁਲਾਸਾ ਕੀਤਾ। ਤੇ ਉਹਨਾਂ ਨੂੰ ਹੁਣ ਦੇ ਤੁਸੀਂ ਕੱਲ੍ਹ ਦੇ ਜਥੇਦਾਰ ਸਾਹਿਬਾਨਾਂ ਦੀ ਕਚਹਿਰੀ ਦੇ ਨਾਲ ਤੁਸੀਂ ਕੰਪੇਅਰ ਕਰੋ ਤੇ ਕਿੰਨਾ ਫਰਕ ਪੈ ਗਿਆ। ਚਲੋ, ਜਿਹੜੀ ਤੁਸੀਂ ਹੁਣ ਗੱਲ ਕਰ ਰਹੇ ਹੋ, ਆਪਾਂ ਉੱਧਰਲੇ ਪਾਸੇ ਨੂੰ ਆਪਣੀ ਵਿਸ਼ੇ ਨੂੰ ਲੈ ਕੇ ਚੱਲਦੇ ਹਾਂ ਕਿ ਮੈਂ ਤਾਂ ਇਹ ਵੀ ਸੋਚ ਰਿਹਾ ਸੀ ਕਿ ਬੇਅਦਬੀ ਇਹ ਨਹੀਂ ਹੈਗੀ ਕਿ ਗੁਟਕਾ ਸਾਹਿਬ ਦੀ ਫੜ ਕੇ ਸਹੁੰ ਖਾਣੀ ਕਿ ਮੈਂ ਸਰਕਾਰ ਬਣਦਿਆਂ ਹੀ ਪੰਦਰਾਂ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਗੁਟਕਾ ਸਾਹਿਬ ਦੀ ਸਹੁੰ ਐਵੇਂ ਹੀ ਖਾਈ ਜਾਂਦੀ ਹੈ ਸਟੇਜਾਂ ਤੇ ਖੜ੍ਹੇ ਹੋ ਕੇ। ਉਹ ਦੋਸ਼ੀ ਨਹੀਂ ਹੈਗੇ ਕੈਪਟਨ ਅਮਰਿੰਦਰ ਸਿੰਘ, ਉਹ ਬੇਅਦਬੀ ਨਹੀਂ ਹੈ। ਦੂਸਰਾ, ਮੈਂ ਨਹੀਂ ਕਹਿਣ ਲੱਗਾ, ਕੁੰਵਰ ਵਿਜੇ ਪ੍ਰਤਾਪ ਹੋਰੀ ਕਹਿ ਕੇ ਗਏ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਕਿ ਤੁਸੀਂ ਕੋਟਕਪੂਰਾ ਗੋਲੀ ਕਾਂਡ ਦੇ ਕੇਸ ਖਾਰਜ ਕਰਵਾਏ ਆ, ਤੁਸੀਂ ਕੇਸਾਂ ਦੀ ਪੈਰਵੀ ਨਹੀਂ ਕੀਤੀ, ਮੈਨੂੰ ਤਸ਼ੱਦਦ ਕੀਤੀ ਗਈ ਮੇਰੇ ਤੇ, ਮੈਂ ਨੌਕਰੀ ਛੱਡ ਦਿਆਂ, ਮੈਂ ਤੁਹਾਡੀ ਹਕੂਮਤ 'ਚ ਨੌਕਰੀ ਨਹੀਂ ਕਰਨੀ। ਤੇ ਉਹਦੀਆਂ ਰਿਪੋਰਟਾਂ ਦੇ ਵਿੱਚ ਸਾਫ਼ ਹੈਗਾ, ਉਹ ਸਾਫ਼ ਉਹਨਾਂ ਕੋਲ ਸਬੂਤ ਹੈ, ਸਾਫ਼ ਬੋਲਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਕਿਵੇਂ ਉਹਨੂੰ ਜਿਹੜਾ ਵਾ ਕੇਸਾਂ ਦੇ ਵਿੱਚ ਪੈਰਵੀ ਕਰਨ ਤੋਂ ਰੋਕਿਆ ਗਿਆ। ਕੀ ਕੋਟਕਪੂਰਾ ਦੇ ਵਿੱਚ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਨਿਹੱਥੇ ਸਿੰਘਾਂ ਨੂੰ ਸ਼ਹੀਦ ਕੀਤਾ ਸੀਗਾ, ਉਹ ਅਣਪਛਾਤੇ ਪੁਲਿਸ ਵਾਲੇ ਤੁਸੀਂ ਆਇਡੈਂਟੀਫਾਈ ਪੁਲਿਸ ਵਾਲੇ ਕਰਕੇ ਗ੍ਰਿਫਤਾਰ ਕੀਤੇ? ਕੀ ਬੇਅਦਬੀ ਦੇ ਕੇਸਾਂ ਵਿੱਚ ਕਦੀ ਸਿੱਟ ਬਣ ਰਹੀ ਹੈ ਜੀ, ਜਸਟਿਸ ਰਣਜੀਤ ਸਿੰਘ ਹੋਰਾਂ ਦੀ ਸਿੱਟ ਬਣ ਗਈ, ਖੱਟੜਾ ਸਾਹਿਬ ਦੀ ਸਿੱਟ ਬਣ ਗਈ, ਕਦੀ ਕਿਸੇ ਦੀ ਸਿੱਟ ਬਣ ਗਈ, ਤੇ ਕਿਸੇ ਨੂੰ ਸਜ਼ਾ ਕਰਾਈ ਗਈ ਹੈ? ਕਿਸੇ ਇਹ ਕੇਸਾਂ ਦੀ ਪੈਰਵੀ ਕਰਕੇ ਬਹਿਬਲ ਕਲਾਂ ਗੋਲੀ ਕਾਂਡ ਦੀ, ਕੋਟਕਪੂਰਾ ਗੋਲੀ ਕਾਂਡ ਦੀ, ਜਿਹੜਾ ਬੇਅਦਬੀ ਦੇ ਕੇਸ ਹੋਏ ਆ, ਉਹਦੇ ਸਜ਼ਾ ਕਰਾਈ ਹੈ? ਸਵਾਲ ਤਾਂ ਇਹ ਵੀ ਉੱਠਦਾ, ਜਿਹੜੀ ਕੈਂਸਲੇਸ਼ਨ ਕੋਰਟ 'ਚ ਫਾਈਲ ਕੀਤੀ ਗਈ ਦੋ ਹਜ਼ਾਰ ਬਾਰਾਂ ਦੇ ਵਿੱਚ, ਜਿਹੜਾ ਕੇਸ ਖਾਰਜ ਕੀਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਵਾਂਗ ਰਚਨ ਦਾ, ਜਦੋਂ ਉਹਦਾ ਮਦਈ ਕਹਿ ਰਿਹਾ ਰਜਿੰਦਰਪਾਲ ਸਿੰਘ ਕਿ ਮੈਂ ਨਹੀਂ ਕਿਹਾ, ਤੇ ਫਿਰ ਵੀ ਪੁਲਿਸ ਨੇ, ਕੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚੋਂ ਕੇਸ ਖੋਲ੍ਹਿਆ ਗਿਆ? ਕਿ ਉਹਦੇ ਲਈ ਪ੍ਰੋਸੀਕਿਊਸ਼ਨ ਕਰਨ ਲਈ ਦੁਬਾਰਾ ਐਪਲੀਕੇਸ਼ਨ ਫਾਈਲ ਕੀਤੀ ਗਈ? ਕਿ ਉਹ ਪੋਲੀਟੀਕਲ ਪ੍ਰੈਸ਼ਰ 'ਚ ਕੈਂਸਲ ਕੀਤਾ ਗਿਆ ਜੀ ਕੇਸ, ਅਸੀਂ ਇਹਨੂੰ ਰੀਓਪਨ ਕਰਨਾ ਚਾਹੁੰਦੇ ਹਾਂ, ਮਦਈ ਆ ਕੇ ਸਟੈਂਡ ਕਰ ਰਿਹਾ? ਫਿਰ ਇਹ ਸਾਰੀਆਂ ਚੀਜ਼ਾਂ ਕੀ ਗੱਲ, ਉਹ ਦੋਸ਼ੀ ਨਹੀਂ ਹੈਗੇ? ਦੋਸ਼ੀ ਇਕੱਲਾ ਅਕਾਲੀ ਦਲ ਨਹੀਂ ਹੈ ਅੱਜ, ਦੋਸ਼ੀ ਉਹ ਵੀ ਨੇ ਜਿਨ੍ਹਾਂ ਨੇ ਇਸ ਕੇਸਾਂ ਦੇ ਵਿੱਚ ਢਿੱਲ ਵਰਤਾਈ ਹੈ, ਜਿਨ੍ਹਾਂ ਨੇ ਇਸ ਕੇਸਾਂ ਨੂੰ ਜਿਹੜਾ ਇੱਕ ਮੁਕਾਮ ਤੱਕ ਨਹੀਂ ਪਹੁੰਚਣ ਦਿੱਤਾ, ਜਿਨ੍ਹਾਂ ਨੇ ਕੇਸਾਂ ਦੇ ਵਿੱਚ ਪੈਰਵੀ ਢਿੱਲੀ ਕੀਤੀ ਹੈ, ਜਿਨ੍ਹਾਂ ਨੇ ਕੇਸਾਂ ਦੇ ਵਿੱਚ ਗਵਾਹਾਂ ਨੂੰ ਡਰਾਇਆ, ਜਿਨ੍ਹਾਂ ਨੇ ਕੇਸਾਂ ਦੇ ਵਿੱਚ ਗਵਾਹਾਂ ਨੂੰ ਧਮਕਾਇਆ। ਤੇ ਇਹ ਕੋਈ ਮਾਮੂਲੀ ਮਾਮੂਲੀ ਗੱਲ ਹੈ ਯਾਰ? ਇਸ ਤੋਂ ਵੱਡਾ ਕ੍ਰਾਈਮ ਕੀ ਹੋ ਸਕਦਾ ਇਸ ਇਸ ਧਰਤੀ ਦੇ ਉੱਤੇ ਕਿ ਆਪਣੇ ਗੁਰੂ ਸਾਹਿਬਾਨ ਦੇ ਜਿਹੜੇ ਅੰਗ ਜਿਹੜੇ ਉਹ ਖਿਲਾਰੇ ਜਾਣ? ਇਸ ਤੋਂ ਵੱਡਾ ਕ੍ਰਾਈਮ ਕੀ ਹੋ ਸਕਦਾ?
ਉਹ ਕੇਸਾਂ ਦੇ ਵਿੱਚ ਸੌਦਾ ਸਾਧ ਨੂੰ ਕਦੋਂ ਨਾਮਜ਼ਦ ਕੀਤਾ ਗਿਆ? ਇਹ ਸਾਰੀਆਂ ਚੀਜ਼ਾਂ ਦੇ ਹੋਣੀ ਚਾਹੀਦੀ, ਕਿਹੜੇ ਕਿਹੜੇ ਬੰਦਿਆਂ ਨੇ ਉਹਦੀ ਮਦਦ ਕੀਤੀ, ਕਿਹੜੇ ਕਿਹੜੇ ਬੰਦੇ ਉਹਦੇ ਦੋਸ਼ੀ। ਕੁੰਵਰ ਵਿਜੇ ਪ੍ਰਤਾਪ ਤਾਂ ਸਾਰਾ ਕੁਝ ਦੱਸਦੇ ਨੇ, ਆਮ ਆਦਮੀ ਪਾਰਟੀ ਦੇ ਮੌਜੂਦਾ ਐਮ ਐਲ ਏ ਨੇ, ਉਹ ਤਾਂ ਚਲੋ ਆਪਣੀ ਸਰਕਾਰ ਦੇ ਖਿਲਾਫ ਵੀ ਬੋਲੀ ਜਾਂਦੇ ਆ। ਉਹ ਤਾਂ ਕਹਿ ਰਹੇ ਆ ਕਿ ਮੇਰੀ ਸਰਕਾਰ 'ਚ ਵੀ ਤਸ਼ੱਦਦ ਹੋ ਰਹੀ ਹੈ, ਕੇਸ ਮੁਕਾਮ ਤੇ ਨਹੀਂ ਪਹੁੰਚਦੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲ ਤੋਂ ਸਾਰਿਆਂ ਨੂੰ ਨਿਗਾਹ ਵੀ ਹੈ ਕਿ ਇਕੱਲਾ ਅਕਾਲੀ ਦਲ ਨਹੀਂ, ਇਹ ਜਿੰਨੀ ਕਚਹਿਰੀ ਦੇ ਵਿੱਚ ਹੋਰ ਵੀ ਹੈਗੇ ਨਾ, ਉਹਨਾਂ ਨੂੰ ਵੀ ਖੜੇ ਕਰੋ ਤੇ ਪੁੱਛੋ ਕੀ ਕੀਤਾ ਤੁਸੀਂ, ਔਰ ਉਹਨਾਂ ਦੀ ਵੀ ਕਲਾਸ ਲਗਾਓ ਤੇ ਉਹਨਾਂ ਨੂੰ ਵੀ ਜਿਹੜਾ ਵਾ ਸਜ਼ਾ ਦਿਓ। ਲੋਕ ਚਾਹੁੰਦੇ ਨੇ ਜਿਹੜੇ ਬੇਅਦਬੀ ਦੇ ਕੇਸ ਹੈ ਇਹ ਮਕਾਮ ਤੇ ਲੱਗਣ, ਇਹਨਾਂ ਦੇ ਦੋਸ਼ੀਆਂ ਨੂੰ ਅੰਦਰ ਹੋਣ, ਸਜ਼ਾ ਹੋਵੇ। ਜਿਹੜੇ ਕੇਸਾਂ ਨੂੰ ਢਿੱਲਾ ਕੀਤਾ ਗਿਆ, ਕੋਟਕਪੂਰਾ ਬਹਿਬਲ ਕਲਾਂ ਦਾ ਕੇਸ, ਨਿਹੱਥੇ ਸਿੰਘਾਂ ਨਾਲ ਜਿਨ੍ਹਾਂ ਨੂੰ ਮਾਰਿਆ ਗਿਆ ਗੋਲੀਆਂ ਨਾਲ, ਉਹ ਵੀ ਜਿਹੜੇ ਆ ਫੜ ਕੇ ਸਾਰੇ ਜਿਹੜਾ ਤਸਵੀਰ ਨੂੰ ਸਾਫ਼ ਕਰੋ ਕਿ ਉਹ ਕੇਸਾਂ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਹੋਈ ਅੱਜ ਤੱਕ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਜਿਹੜੀਆਂ ਉਲਝਣ ਭਰੀਆਂ। ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਹੈ, ਕੈਪਟਨ ਅਮਰਿੰਦਰ ਸਿੰਘ ਦੀ ਦੋ ਵਾਰ ਸਰਕਾਰ ਬਣੀ ਹੈ, ਚਲੋ ਮੰਨ ਲਿਆ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਨਹੀਂ ਕਾਰਵਾਈ ਕੀਤੀ, ਤੇ ਦੋ ਹਜ਼ਾਰ ਦੋ 'ਚ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਸੀ। ਕੈਪਟਨ ਅਮਰਿੰਦਰ ਸਿੰਘ ਕੋਲ ਪਾਵਰ ਸੀ ਬੀਪੀ ਤਿਵਾੜੀ ਦੀ ਫਾਈਲ ਦੇ ਉੱਤੇ ਸਾਈਨ ਕਰਕੇ ਐਫ ਆਈ ਆਰ ਦਰਜ ਕਰਨ ਦੀ, ਤੇ ਉਹਨਾਂ ਨੇ ਉਸ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਉਸ ਫਾਈਲ ਤੋਂ ਮਿੱਟੀ ਸਾਫ਼ ਨਹੀਂ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਾਰਿਆ ਗਿਆ, ਯਾਰ ਮਜ਼ਾਕ ਹੈ। ਫਿਰ ਤੁਸੀਂ ਦੇਖੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੁਬਾਰਾ ਸਰਕਾਰ ਬਣੀ, ਉਹਦੇ ਵਿੱਚ ਸ਼੍ਰੀ ਗੁਰ ਜਿਹੜਾ ਉਹਦੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਉਦੋਂ ਖੋਲ੍ਹ ਲਓ, ਲਿਆਓ ਜੀ ਇਹਨਾਂ ਨੂੰ ਅੰਦਰ ਦਿਓ ਜਿਹੜੇ ਬੰਦੇ ਹੈਗੇ ਆ। ਕੁਛ ਨਹੀਂ ਕੀਤਾ ਗਿਆ। ਕੀ ਉਹ ਗੁਨਾਹਗਾਰ ਨਹੀਂ ਹੈਗੇ? ਕੀ ਨਕੋਦਰ ਦੇ ਵਿੱਚ ਜਿਹੜਾ ਸਾਕਾ ਹੋਇਆ, ਜਿਹਦੇ ਚਾਰ ਸਿੰਘ ਸ਼ਹੀਦ ਹੋਏ ਆ, ਕੀ ਕਾਂਗਰਸ ਦੀਆਂ ਸਰਕਾਰਾਂ 'ਚ ਹੋਇਆ, ਉਹ ਜ਼ਿੰਮੇਦਾਰ ਨਹੀਂ ਹੈ? ਮਤਲਬ ਜੇ ਉਹਨਾਂ ਉੱਤੇ ਕਾਰਵਾਈ ਨਹੀਂ ਹੋਈ, ਉਹ ਪੁਲਿਸ ਅਫਸਰਾਂ 'ਤੇ ਕਾਰਵਾਈ ਨਹੀਂ ਹੋਈ, ਉਹ ਮੈਜਿਸਟ੍ਰੇਟ ਰਿਪੋਰਟ 'ਤੇ ਕਾਰਵਾਈ ਨਹੀਂ ਹੋਈ, ਦੱਸਿਆ ਹੀ ਨਹੀਂ ਗਿਆ ਕਿਹੜੇ ਪੁਲਿਸ ਵਾਲਿਆਂ ਨੇ ਗੋਲੀਆਂ ਮਾਰੀਆਂ, ਨਾ ਦੋ ਹਜ਼ਾਰ ਦੋ 'ਚ ਦੱਸਿਆ ਗਿਆ ਨਾ ਦੋ ਹਜ਼ਾਰ ਸਤਾਰਾਂ। ਕੀ ਉਹ ਜ਼ਿੰਮੇਦਾਰ ਸਰਕਾਰਾਂ ਨਹੀਂ ਜ਼ਿੰਮੇਦਾਰ? ਹਕੂਮਤਾਂ ਉਹ ਵੀ ਜ਼ਿੰਮੇਦਾਰ ਹੈ। ਔਰ
ਸੁਖਜਿੰਦਰ ਰੰਧਾਵਾ ਚੇਤੇ ਕਰਾ ਰਹੇ ਸੀ ਬੀਬਾ ਬਾਦਲ ਨੂੰ ਕਿ ਕਹਿੰਦੇ ਤੁਸੀਂ ਕਹਿੰਦੇ ਸੀ ਕੱਖ ਨਾ ਰਵੇ ਤੇ ਹੁਣ ਤੁਹਾਡੇ ਪਤੀ ਨੇ ਸਭ ਕੁਝ ਕਬੂਲ ਕਰ ਲਿਆ।
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਵੀ ਹੋਮ ਮਿਨਿਸਟਰ ਰਹੇ ਆ, ਉਹ ਵੀ ਪੰਜਾਬ ਦੇ ਹੋਮ ਮਿਨਿਸਟਰ ਰਹੇ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਲਿੱਤਾ ਗਿਆ, ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਲੈਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਡਿਪਟੀ ਸੀ ਐਮ ਵੀ ਬਣਿਆ ਤੇ ਉਹਨਾਂ ਕੋਲ ਹੋਮ ਦਾ ਮਹਿਕਮਾ ਵੀ ਆਇਆ। ਚਰਨਜੀਤ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਨੇ ਵੀ ਅੱਠ ਨੌ ਮਹੀਨੇ ਜਿਹੜਾ ਵਾ ਹੋਮ ਮਿਨਿਸਟਰੀ ਚਲਾਈ ਹੈ। ਉਹ ਦੱਸ ਦੇਣ ਜੇ ਬੀਪੀ ਤਿਵਾੜੀ ਦੀ ਰਿਪੋਰਟ ਤੇ ਫਾਈਲ ਉਹਨਾਂ ਨੇ ਸਾਈਨ ਕਰਕੇ ਪਰਚਾ ਦਰਜ ਕਰਾਇਆ ਹੋਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਐਨਕਾਊਂਟਰ ਕੀਤਾ, ਫੇਕ ਘਰੋਂ ਚੱਕ ਕੇ ਲੈ ਕੇ ਕੋਹੇ ਦੇ ਕੇ ਮਾਰਿਆ ਗਿਆ। ਉਹ ਤਾਂ ਸਾਰਾ ਮੈਂ ਤਾਂ ਕਹਿੰਦਾ ਹੀ ਨਹੀਂ, ਉਹ ਏ ਡੀ ਜੀ ਪੀ ਦੀ ਰਿਪੋਰਟ ਦੇ ਵਿੱਚ ਹੈਗਾ ਕਿ ਜਿਹੜਾ ਵਾ ਉਹਨਾਂ ਨੂੰ ਉਹ ਲੱਭੇ ਨਹੀਂ ਪੁਲਿਸ ਕਸਟਡੀ ਦੇ ਵਿੱਚ, ਉਹਨਾਂ ਦਾ ਐਨਕਾਊ ਫੇਕ ਐਨਕਾਊਂਟਰ ਹੋਇਆ। ਤੇ ਚੱਕ ਕੇ ਕਰਨ ਸਾਰਾ ਕੁਛ ਕਰਨਾ ਚਾਹੀਦਾ ਸੀਗਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਵੀ ਹੈ ਬਈ ਇਹਦਾ ਸੰਗਿਆਨ ਇਹਦਾ ਵੀ ਲਵੋ। ਅੱਜ ਇੱਕ ਵਾਰ ਜਿਹੜੀ ਹੈ ਕਚਹਿਰੀ ਚੱਲੀ ਹੈ ਤੇ ਕਚਹਿਰੀ ਦੇ ਵਿੱਚ ਸਾਰਿਆਂ ਨੂੰ ਲਿਆ ਕੇ ਸਜ਼ਾ ਸੁਣਾਓ। ਕੱਲ੍ਹ ਅਕਾਲੀ ਦਲ ਇਹਦਾ ਠੀਕ ਹੈ, ਅਕਾਲੀ ਦਲ ਨੇ ਪੰਦਰਾਂ ਸਾਲ ਰਾਜ ਭੋਗਿਆ, ਠੀਕ ਹੈ ਨਾ, ਲੇਕਿਨ ਨਾਲ ਨਾਲ ਕਾਂਗਰਸ ਨੇ ਵੀ ਰਾਜ ਭੋਗਿਆ। ਕਾਂਗਰਸ ਵਾਲੇ ਕਿਉਂ ਜ਼ਿੰਮੇਦਾਰ ਨਹੀਂ ਹੈਗੇ? ਇਸ ਕਰਕੇ ਸੁਖਜਿੰਦਰ ਰੰਧਾਵਾ ਦਾ ਬਿਆਨ ਪੋਲੀਟੀਕਲ ਹੀ ਹੈ, ਲੇਕਿਨ ਇਹ ਵੀ ਤਾਂ ਦੇਖਣਾ ਚਾਹੀਦਾ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਕੀ ਹੋਇਆ।
ਡਾਕਟਰ ਸਾਹਿਬ, ਆਮ ਲੋਕਾਂ ਦੇ ਵਿੱਚ ਜਦੋਂ ਇਹ ਗੱਲ ਕੀਤੀ ਜਾਵੇ ਨਾ ਕਿ ਉਸ ਵੇਲੇ ਕੀ ਚੱਲਦਾ ਸੀ, ਕਾਂਗਰਸੀਆਂ ਅਕਾਲੀ ਵਾਰੀ-ਵਾਰੀ ਆਉਂਦੇ ਰਹੇ, ਉਹ ਕਹਿੰਦੇ ਇਹ ਰਲੇ ਹੋਏ ਸੀ। ਆਮ ਲੋਕੀ ਐਂ ਕਹਿ ਦਿੰਦੇ। ਤੁਸੀਂ ਤਾਂ ਚੀਜ਼ਾਂ ਦੇਖੀਆਂ ਬੁਨਿਆਦੀ ਲੈਵਲ ਦੇ ਉੱਤੇ, ਤੁਹਾਨੂੰ ਲੱਗਦਾ ਕਿ ਐਂ ਸੀ ਫੇਵਰ ਦਿੱਤੇ ਗਏ, ਲਏ ਗਏ?
ਜੇ ਫੇਵਰ ਨਾ ਦਿੱਤੇ ਲਿੱਤੇ ਗਏ ਹੁੰਦੇ ਤੇ ਮੈਨੂੰ ਲੱਗਦਾ ਇਹਨਾਂ ਦੀ ਇੰਡੋ ਕੈਨੇਡੀਅਨ ਬੱਸ ਨਹੀਂ ਚੱਲਣੀ ਸੀ, ਠੀਕ ਹੈ ਨਾ। ਜੇ ਫੇਵਰ ਨਾ ਦਿੱਤੇ ਲਿੱਤੇ ਗਏ ਹੁੰਦੇ ਤੇ ਕੇਬਲ ਦੀਆਂ ਤਾਰਾਂ ਇੱਕੋ ਮੋਨੋਪੋਲੀ 'ਚ ਨਹੀਂ ਰਹਿਣੀਆਂ ਸੀਗੀਆਂ। ਜੇ ਫੇਵਰ ਨਾ ਲਿੱਤੇ ਦਿੱਤੇ ਗਏ ਹੁੰਦੇ ਤੇ ਫਿਰ ਇਹ ਬੇਅਦਬੀ ਦੇ ਕੇਸਾਂ 'ਚ ਅੰਦਰ ਹੋਣੇ ਸੀ। ਜੇ ਫੇਵਰ ਨਾ ਲਿੱਤੇ ਦਿੱਤੇ ਗਏ ਹੁੰਦੇ ਫਿਰ ਇਹ ਬਾਬੇ ਸੌਦੇ ਸਾਧ ਵਾਲਾ ਕੇਸ ਵੀ ਦੁਬਾਰਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਨ ਦਾ ਦੁਬਾਰਾ ਖੁੱਲ੍ਹ ਜਾਣਾ ਸੀ ਤੇ ਦੁਬਾਰਾ ਐਫ ਆਈ ਆਰ ਉਹ ਜਿਹੜੀ ਆ ਐਪਲੀਕੇਸ਼ਨ ਦੇ ਕੇ ਸਟਾਰਟ ਹੋ ਜਾਣੀ ਸੀ। ਠੀਕ ਆ, ਮੁਕੱਦਮਾ ਕੋਰਟ ਨੇ ਕੈਂਸਲ ਕਰਤਾ, ਆਪਾਂ ਕਹਿ ਸਕਦੇ ਹਾਂ ਨਵੇਂ ਤੱਥ ਆ ਗਏ ਆ। ਅੱਜ ਜਿਹੜਾ ਵਾ ਇਹਦੇ ਵਿੱਚ ਝੂਠਾ ਇਹਦੇ ਨਾਂ ਦਾ ਰਜਿੰਦਰਪਾਲ ਸਿੰਘ ਦਾ ਇਹ ਦਿੱਤਾ ਗਿਆ ਵਾ ਬਿਆਨ, ਇਹਦੇ ਬਿਆਨ ਹੀ ਹੈ ਨਹੀਂ ਗੇ, ਉਹਦੇ ਨਾਲ ਕੇਸ ਨੂੰ ਦੁਬਾਰਾ ਪੁਲਿਸ ਐਪਲੀਕੇਸ਼ਨ ਦੇ ਸਕਦੀ। ਕੁਛ ਨਹੀਂ ਕੀਤਾ ਗਿਆ, ਇਹ ਰਲੇ ਮਿਲੇ ਹੀ ਆ, ਹੋਰ ਕੀ ਹੈ, ਠੀਕ ਹੈ ਨਾ। ਇਹ ਰਲੇ ਮਿਲੇ ਹੀ ਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਸਾਰਾ ਪੰਜਾਬ ਹਾਰ ਜਾਂਦਾ ਤੇ ਬੀਬੀ ਹਰਸਿਮਰਤ ਕੌਰ ਬਾਦਲ ਜਿੱਤ ਜਾਂਦੀ ਹੈ, ਠੀਕ ਹੈ ਨਾ। ਇਹ ਸਭ ਨੂੰ ਪਤਾ ਕੀ ਕੀਤਾ ਜਾਂਦਾ ਰਿਹਾ, ਕੀ ਕੀਤਾ ਗਿਆ। ਸੋ ਮੈਂ ਇਹ ਗੱਲਾਂ ਦੇ ਵਿੱਚ ਸਿਆਸਤ ਦੀਆਂ ਗੱਲਾਂ ਤੋਂ ਹਟ ਕੇ ਪੰਥਕ ਗੱਲਾਂ ਵੱਲ ਜਾਣ ਦੀ ਜਿਹੜੀ ਨਾ ਕਰਦਾ ਵਾਂ ਬਈ ਇਹਦੇ 'ਚ ਬਖਸ਼ਿਆ ਕੋਈ ਨਹੀਂ ਜਾਣਾ ਚਾਹੀਦਾ। ਜਿਹੜੀ ਮੇਰੀ ਆਪਣੀ ਗੱਲ ਹੈ, ਬਖਸ਼ਿਆ ਕੋਈ ਨਹੀਂ ਜਾਣਾ ਚਾਹੀਦਾ। ਜਿਹੜੇ ਗੁਨਾਹਗਾਰ ਹੈਗੇ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਉਹਨਾਂ ਨੂੰ ਵੀ ਲੱਗਣੀ ਚਾਹੀਦੀ ਹੈ ਬਈ ਉਹ ਤਾਂ ਕਿ ਅੱਗੋਂ ਜਿਹੜੀਆਂ ਸਰਕਾਰਾਂ ਆਉਣ, ਜਿਹੜੀਆਂ ਅੱਗੋਂ ਹਕੂਮਤਾਂ ਆਉਣ, ਉਹ ਬੇਅਦਬੀ ਦੇ ਕੇਸਾਂ ਦੇ ਵਿੱਚ ਤਤਕਾਲ ਕਾਰਵਾਈ ਕਰਨ ਔਰ ਜਿਹੜੇ ਦੋਸ਼ੀ ਹੈਗੇ ਆ, ਜਿਹੜਾ ਸਿੱਖੀ ਦਾ ਘਾਣ ਕਰਦੇ, ਇਹਨਾਂ ਨੂੰ ਛੱਡਿਆ ਨਾ ਜਾਵੇ। ਫਿਰ
ਐਤਕੀ ਹੁੰਦੀ ਦਿਖਦੀ ਨਹੀਂ ਤੁਹਾਨੂੰ ਕਾਰਵਾਈ?
ਨਹੀਂ, ਹਜੇ ਦੇਖੋ ਜੋ ਤਿੰਨ ਸਾਲ ਬੀਤ ਗਏ, ਅੱਜ ਵੀ ਕੁੰਵਰ ਵਿਜੇ ਪ੍ਰਤਾਪ ਨੂੰ ਮੈਂ ਸੁਣ ਰਿਹਾ ਸੀਗਾ, aam admi party ਦੇ ਐਮ ਐਲ ਏ, ਉਹ ਵੀ ਆਪਣੀ ਪਾਰਟੀ ਤੋਂ ਇਸੇ ਗੱਲ ਤੋਂ ਨਾਰਾਜ਼ ਦੱਸ ਰਹੇ ਸੀ ਕਿ ਮੇਰੇ ਆਪਣੀ ਸਰਕਾਰ 'ਚ ਵੀ ਕੋਸ਼ਿਸ਼ ਕਰ ਰਿਹਾ, ਮੇਰੀ ਸਰਕਾਰ 'ਚ ਵੀ ਤਸ਼ੱਦਦ ਹੋ ਰਹੀ ਹੈ, ਕੇਸ ਜਿਹੜੇ ਕਿਸੇ ਜਿਹੜੇ ਆ ਮਕਾਮ 'ਤੇ ਨਹੀਂ ਲੱਗ ਰਹੇ, ਇੱਥੇ ਵੀ ਕੇਸਾਂ ਦੀ ਪੈਰਵੀ ਢੰਗ ਨਾਲ ਨਹੀਂ ਹੋ ਰਹੀ। ਦੇਖੋ ਪਿੱਛੇ ਗੱਲਾਂ ਵੀ ਆਈਆਂ ਕਿ ਗਵਾਹਾਂ ਨੂੰ ਵੀ ਜਿਹੜਾ ਵਾ ਬਦਲਵਾਇਆ ਗਿਆ, ਕਈ ਕੁਛ ਕੀਤਾ ਗਿਆ, ਗੱਲਾਂ ਤਾਂ ਨਿਕਲ ਕੇ ਸਾਹਮਣੇ ਆ ਰਹੀਆਂ। ਮੈਂ ਇਸੇ ਕਰਕੇ ਕਹਿਣਾ ਕਿ ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਇਹ ਸ਼ਬਦ ਗੁਰੂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਦੇ ਦੋਸ਼ੀਆਂ ਨੂੰ ਸਰਕਾਰ ਜਿਹੜੀ ਕਾਨੂੰਨ ਹੈ ਸਜ਼ਾ ਦੇਵੇ, ਲੇਕਿਨ ਜਦੋਂ ਤੁਸੀਂ ਉਹਦੀ ਕੇਸਾਂ ਦੇ ਵਿੱਚ ਢਿੱਲ ਮਿੱਲ ਕਰਨ ਵਾਲੇ ਨੂੰ ਖਿੱਚੋਗੇ ਤੇ ਉਹ ਕੇਸਾਂ 'ਚ ਜ਼ਰੂਰ ਸਜ਼ਾ ਮਿਲੇਗੀ। ਇਹ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਫਿਰ ਉਹਨੂੰ ਜਦੋਂ ਕੱਲ੍ਹ ਵੀ ਤੁਸੀਂ ਦੇਖਿਆ ਉਹਨਾਂ ਨੇ ਕਿਹਾ ਨਾ, ਤੁਸੀਂ ਗੁਰੂ ਮਹਾਰਾਜ ਤੋਂ ਕੋਈ ਪਰਦਾ ਨਾ ਰੱਖੋ, ਤੁਸੀਂ ਗੁਰੂ ਦੀ ਹਾਜ਼ਰੀ 'ਚ ਖੜ੍ਹੇ ਹੋ। ਜਿਹੜੇ ਪੈਰਵੀ ਕੇਸਾਂ ਨੂੰ ਤੰਗ ਕਰਨ ਵਾਲੇ ਜਾਂ ਕੇਸਾਂ 'ਚ ਕਾਰਵਾਈ ਨਹੀਂ ਕਰਨ ਵਾਲੇ, ਜਦੋਂ ਉਹਨਾਂ ਨੂੰ ਸੱਦਣਗੇ ਸਾਰਾ ਕੁਝ ਸਿੱਧਾ ਲੀਹ 'ਤੇ ਹੋ ਕੇ ਚੱਲਣ ਲੱਗ ਪਏਗਾ। ਅੱਜ ਜੇ ਮੰਨ ਲਓ, ਮੈਂ ਅੱਜ ਸੁਣ ਰਿਹਾ ਸੀ ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਵੀ, ਉਹ ਕਹਿੰਦੇ ਜੀ ਮੈਨੂੰ ਤਾਂ ਮਨਜਿੰਦਰ ਸਿੰਘ ਸਰਸਾ ਨੇ ਵੀ ਫੋਨ ਕੀਤਾ ਸੀਗਾ, ਸਰਸਾ ਸਾਹਿਬ ਨੇ ਕਿਹਾ ਸੀਗਾ ਬਈ ਠੀਕ ਹੈ ਜੀ, ਤੁਸੀਂ ਤਗੜੇ ਹੋ ਕੇ ਜਰਾ ਕਰੋ, ਸਾਨੂੰ ਉਹਨਾਂ ਦਾ ਹਮਾਇਤ ਲੈਣੀ ਪੈ ਰਹੀ ਹੈ ਸੌਦਾ ਸਾਧ ਦੀ। ਲੇਕਿਨ ਇਹ ਜਿਹੜੀ ਜਦੋਂ ਤੁਹਾਡੇ ਦਮਦਮਾ ਸਾਹਿਬ ਦੇ ਜਥੇਦਾਰ ਕਹਿ ਰਹੇ ਆ, ਫਿਰ ਤਾਂ ਯਾਰ ਇਹਦੇ 'ਚ ਸਪੇਅਰ ਕਰੋ ਹੀ ਨਾ, ਇਹਦੇ 'ਚ ਤਾਂ ਸਪੇਅਰ ਚਾਹੀਦਾ ਹੀ ਨਹੀਂ। ਇਹ ਤਾਂ ਮੇਰੀ ਬੇਨਤੀ ਹੈ, ਚਲੋ ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਜਿਹੜਾ ਹੋਰ ਵੀ ਇਹਦੇ ਵਿੱਚ ਕਾਂਗਰਸੀ ਹੈ, ਬੀਜੇਪੀ ਹੈ, ਕੋਈ ਵੀ ਪਾਰਟੀ ਦਾ ਲੀਡਰ ਹੈ, ਕਿਸੇ ਵੀ ਪਾਰਟੀ ਦਾ ਲੀਡਰ ਹੈ, ਜਿਹਨੇ ਇਹ ਕੇਸਾਂ ਦੇ ਵਿੱਚ ਢਿੱਲ ਮਿੱਲ ਕੀਤੀ ਹੈ ਜਾਂ ਸੌਦਾ ਸਾਧ ਦੀ ਮਦਦ ਲਿੱਤੀ ਹੈ ਜਾਂ ਕੀਤੀ ਹੈ, ਉਹਨੂੰ ਸਪੇਅਰ ਕਰਨਾ ਨਹੀਂ ਬਣਦਾ। ਗੁਰੂ ਦੀ ਕਚਹਿਰੀ 'ਚ ਬੁਲਾਓ ਤੇ ਉਹਨੂੰ ਵੀ ਸਜ਼ਾ ਦਿਓ।
ਫਿਰ ਫਿਰ ਐਂ ਤਾਂ ਮੈਨੂੰ ਲੱਗਦਾ ਕਿ ਜਿਹੜੇ ਕਾਂਗਰਸ ਦੀ ਸਰਕਾਰ ਵੇਲੇ ਆਪਣੇ ਕੈਬਨਿਟ ਮਿਨਿਸਟਰਸ ਰਹੇ ਨੇ, ਉਹਨਾਂ ਨੂੰ ਵੀ ਫਿਰ ਵਾਰੋ ਵਾਰੀ ਸੱਦਣਾ ਪੈਣਾ ਕਿ ਤੁਸੀਂ ਵੀ ਭਾਈ ਆਪਣਾ ਸਪਸ਼ਟੀਕਰਨ ਦਿਓ ਕਿ ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ ਫਿਰ ਉਸ ਵੇਲੇ।
ਦੇਖੋ, ਇਹ ਗੱਲ ਤਾਂ ਕਰਨੀ ਬਣਦੀ ਹੈ, ਮੈਂ ਤਾਂ ਆਪ ਇਹਦਾ ਹਮਾਇਤੀ ਹਾਂ, ਕਰਨੀ ਬਣਦੀ ਹੈ ਇਹ, ਕਿਉਂਕਿ ਦੋ ਹਜ਼ਾਰ ਦੋ ਦੇ ਵਿੱਚ ਚਲੋ ਮੈਂ ਤਾਂ ਗੁਰਦੇਵ ਸਿੰਘ ਕੌਂਕੇ ਵਾਲੇ ਮਾਮਲੇ ਨੂੰ ਦੋ ਹਜ਼ਾਰ ਦੋ ਦੇ ਨਾਲ ਜੋੜਦਾ। ਬਾਕੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜੀ ਦੋ ਹਜ਼ਾਰ ਸਤਾਰਾਂ 'ਚ ਬਣੀ, ਉਹ ਪਹਿਲਾਂ ਤਾਂ ਗੁਟਕਾ ਸਾਹਿਬ ਦਾ ਉਹਦੇ ਕੋਲੋਂ ਗੱਲ ਕਰਨੀ ਚਾਹੀਦੀ ਬਈ ਆਓ ਜੀ, ਆਓ ਜੀ ਸਿਸਵਾਂ ਫਾਰਮ 'ਚੋਂ ਗੱਡੀ ਲੈ ਕੇ ਆਓ, ਤੁਸੀਂ ਤਾਂ ਨਿਕਲੇ ਹੀ ਨਹੀਂ ਸਿਸਵਾਂ ਫਾਰਮ 'ਚ, ਇੱਧਰ ਆਓ ਗੱਡੀ ਲੈ ਕੇ, ਇੱਥੇ ਆ ਕੇ ਦੱਸੋ ਤੁਸੀਂ ਗੁਟਕਾ ਸਾਹਿਬ ਦੀ ਝੂਠੀ ਸਹੁੰ ਕਿਉਂ ਚੱਕੀ। ਕੱਲ੍ਹ ਨੂੰ ਕੋਈ ਇਹਨਾਂ ਦੀ ਸਹੁੰ ਚੱਕਣ ਤੋਂ ਪਹਿਲਾਂ ਗੁਟਕਾ ਸਾਹਿਬ ਦੀ ਜਾਂ ਕਿਸੇ ਗ੍ਰੰਥ ਦੀ, ਉਹਦੇ ਹੱਥ ਕੰਬਣ, ਇਹ ਹੋਣਾ ਚਾਹੀਦਾ। ਇਹ ਕੋਈ ਮਜ਼ਾਕ ਨਹੀਂ ਹੈਗਾ ਦਸ ਹਜ਼ਾਰ ਬੰਦੇ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਤੇ ਸਹੁੰ ਚੱਕ ਲਓ, ਠੀਕ ਹੈ ਨਾ, ਤਾਂ ਕਿ ਕੱਲ੍ਹ ਨੂੰ ਕੋਈ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਜਾਂ ਝੂਠੀਆਂ ਸਹੁੰਆਂ ਲੈ ਕੇ ਜਾਂ ਉਹਦਾ ਇਸਤੇਮਾਲ ਕਰਕੇ ਪੰਜਾਬ ਦਾ ਮੁੱਖ ਮੰਤਰੀ ਨਾ ਬਣੇ। ਇਹ ਸਾ ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ ਤੇ ਇਹਦੀ ਆਸ਼ਾ ਸ੍ਰੀ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੰਡਰਡ ਪਰਸੈਂਟ ਹੋ ਸਕਦਾ।
ਹੋ ਸਕਦਾ ਹੈ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਕੱਲ੍ਹ ਰੂਪ ਸੀਗਾ, ਉਹ ਲਿਖ ਰਿਹਾ ਸੀ ਜਿਵੇਂ ਗੁਰੂ ਮਹਾਰਾਜ ਦੀ ਬਾਣੀ ਆ, ਗੁਰੂ ਮਹਾਰਾਜ ਦੇ ਨਿਕਲੇ ਅਲਫਾਜ਼ ਆ, ਲੋਕ ਇੱਕ ਇੱਕ ਅਲਫਾਜ਼ ਲੋਕ ਲੱਖਾਂ ਲੋਕ ਕੱਲ੍ਹ ਸੁਣ ਰਹੇ ਸੀ। ਮੈਂ ਆਪਣੇ ਹੋਸ਼ 'ਚ ਪਹਿਲੀ ਵਾਰ ਦੇਖੀ ਹੈ ਗੁਰੂ ਦੀ ਕਚਹਿਰੀ, ਮੈਂ ਆਪਣੇ ਜੀਵਨ ਦੇ ਵਿੱਚ ਇਹ ਗੁਰੂ ਦੀ ਕਚਹਿਰੀ ਨਹੀਂ ਦੇਖੀ ਇੱਦਾਂ ਦੀ, ਕਿਉਂਕਿ ਉਹ ਬਹੁਤ ਬੇਅੰਤ ਹੈ, ਉਹ ਜਗ੍ਹਾ ਹੀ ਬਹੁਤ ਬੇਅੰਤ ਹੈ। ਮੈਂ ਅੱਜ ਸਵੇਰੇ ਇੱਕ ਮੇਰੇ ਨਾਲ ਕੋਈ ਸੰਪਰਦਾਇ ਦੇ ਸੰਤ ਬੈਠੇ ਸੀ, ਕੋਈ ਪੁਲਿਸ ਅਫਸਰ ਬੈਠੇ ਸੀ, ਅਸੀਂ ਅੱਜ ਇਹੀ ਡਿਸਕਸ ਕਰ ਰਹੇ ਸੀ ਸਵੇਰੇ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹਨੇ ਉਹਦਾ ਯੂਜ਼ ਕੀਤਾ ਜਾਂ ਜਿਹਨੂੰ ਉੱਥੋਂ ਤਨਖਾਹ ਲੱਗੀ ਉਹ, ਜਾਂ ਜਿਹਨੇ ਉਸ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਬਚਿਆ ਉਹਦਾ ਕੁਛ ਨਹੀਂ। ਅਸੀਂ ਗੱਲ ਮੈਂ ਸ਼ੁਰੂ ਕੀਤੀ, ਦੇਖੋ ਜੀ ਬੂਟਾ ਸਿੰਘ, ਹੁਣ ਬੂਟਾ ਸਿੰਘ ਦੀ ਅਗਲੀ ਪੀੜ੍ਹੀ ਦੇਖੋ ਕਿੱਥੇ ਸਿਆਸਤ 'ਚ ਆ, ਮੁੰਡੇ ਉਹਦੇ ਸੀ ਬੀ ਆਈ ਨੇ ਫੜ ਕੇ ਅੰਦਰ ਦੇ ਦਿੱਤੇ, ਠੀਕ ਹੈ ਨਾ।
ਦੇਖੋ, ਇਹ ਨੁਕਸਾਨ ਹੋਇਆ ਬੂਟਾ ਸਿੰਘ ਤਖਤੀ। ਸੁਰਜੀਤ ਸਿੰਘ ਬਰਨਾਲਾ ਕਿੱਥੇ ਆ? ਮੁੰਡਾ ਉਹਦਾ ਰੇਪ ਕੇਸ 'ਚ ਗਗਨਦੀਪ ਬਰਨਾਲਾ ਅੰਦਰ ਰਹਿ ਕੇ ਆਇਆ ਜੇਲ੍ਹ 'ਚੋਂ। ਇੰਦਰਾ ਗਾਂਧੀ, ਮੁੰਡਾ ਉਹਦਾ ਪੋਤਾ, ਮੁੰਡਾ ਉਹਦਾ ਮਰ ਗਿਆ, ਮਾਰਤਾ, ਪੋਤਾ ਉਹਦਾ ਰਾਹੁਲ ਗਾਂਧੀ ਮਿਨਿਸਟਰ ਨਹੀਂ ਹਿੰਦੁਸਤਾਨ ਦਾ ਬਣ ਸਕਿਆ। ਠੀਕ ਹੈ ਨਾ? ਕਿੰਨੀ ਕਿੰਨੀ ਉਹਦੀ ਦੇਸ਼ ਦੇ ਵਿੱਚ ਹੋ ਰਹੀ ਹੈ ਤੇ ਕਿੰਨੀ ਕੁ ਤਰੱਕੀ ਕਰ ਰਿਹਾ ਸਿਆਸੀ ਤੌਰ ਤੇ। ਠੀਕ ਹੈ। ਫਿਰ ਜੇ ਤੁਸੀਂ ਆਪਾਂ ਇਹਨਾਂ ਤੋਂ ਅੱਗੇ ਚੱਲੀਏ, ਹੋਰ ਬੜੇ ਪਰਿਵਾਰ ਨੇ, ਤਲਵੰਡੀ ਪਰਿਵਾਰ ਹੈ ਜਿਨ੍ਹਾਂ ਨੂੰ ਸਜ਼ਾ ਲੱਗੀ ਹੈ, ਨਜ਼ਰ ਨਹੀਂ ਆਉਂਦਾ ਪਿਆ ਕਿੱਥੇ ਚਲਾ ਗਿਆ ਸਿਆਸਤ ਚੋਂ। ਤੁਹਾਨੂੰ ਲੱਗਦਾ ਕਿ ਇਹ ਇਹ ਜਿਹੜਾ ਵਾ ਕੋਈ ਉਹ ਸ੍ਰਿਸ਼ਟੀ ਦਾ ਸੱਚ ਨਹੀਂ ਆ? ਉਹ ਤਾਂ ਰੂਹਾਨੀਅਤ ਦਾ ਕੇਂਦਰ ਹੈ, ਉਹ ਤਾਂ ਗੁਰੂ ਮਹਾਰਾਜ ਦੀ ਗੱਦੀ ਹੈ। ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਹੋਵੇ ਜਾਂ ਉਹਨੂੰ ਉਹਦੇ, ਮੈਂ ਅੱਜ ਗੱਲ ਕਰਦਾ, ਖਾਲਸਾ ਰਾਜ ਕਿਹਨੇ ਬਣਾਇਆ? ਖਾਲਸਾ ਰਾਜ ਬਣਾਇਆ ਮਹਾਰਾਜਾ ਰਣਜੀਤ ਸਿੰਘ ਨੇ। ਉਹਦੀ ਪੀੜ੍ਹੀ ਦੇ ਬੰਦੇ ਦੱਸ ਦਿਓ, ਜੇ ਤੁਸੀਂ ਅੱਜ ਪੱਤਰਕਾਰ ਹੋ, ਦੱਸੋ ਕਿੱਥੇ ਉਹਦੀ ਪੀੜ੍ਹੀ? ਜਿਹਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਉਹਦੀ ਪੀੜ੍ਹੀ ਦੱਸ ਦਿਓ ਕਿੱਥੇ। ਅਕਾਲ ਤਖਤ ਸਾਹਿਬ ਨੇ ਉਹਦੇ ਹੱਥ ਪੈਰ ਬੰਨ੍ਹਤੇ ਸੀ, ਉਹਨੂੰ ਤਨਖਾਹੀਆ ਕਰਤਾ ਸੀ, ਕੋੜੇ ਲਾਉਣ ਦੀ ਸਜ਼ਾ ਮਿਲੀ ਸੀ, ਤੇ ਦੱਸ ਦਿਓ ਜੇ ਕਿੱਥੇ ਆ ਉਹ, ਦੱਸ ਦਿਓ ਮੈਨੂੰ ਕਿੱਥੇ ਜਿਹਨੇ ਖਾਲਸਾ ਰਾਜ ਬਣਾਇਆ ਹੋਵੇ, ਤੀਜੀ ਚੌਥੀ ਪੀੜ੍ਹੀ ਕਿੱਥੇ ਆ? ਹੈ ਹੀ ਨਹੀਂ, ਕਿਤਾਬਾਂ 'ਚੋਂ ਹੀ ਡਿਲੀਟ ਹੋ ਗਈ, ਕਿੱਥੇ ਆ? ਇੱਥੇ ਤੱਕ ਪਤਾ ਹੈ ਕਿ ਉਹਦੇ ਮੁੰਡੇ ਇੰਗਲੈਂਡ ਚਲੇ ਗਏ ਸੀ, ਉਸ ਤੋਂ ਬਾਅਦ ਕੁਝ ਨਹੀਂ ਪਤਾ ਕਿੱਥੇ ਹੈ। ਤੇ ਇਹ ਤੁਸੀਂ ਮੈਨੂੰ ਐਗਜ਼ਾਮਪਲ ਦਿਓ, ਮੈਂ ਉਹਨੂੰ ਦੱਸਾਂਗਾ। ਇੱਕ ਐਗਜ਼ਾਮਪਲ ਦਿਓ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲੀ ਹੋਵੇ ਤੇ ਉਹ ਅੱਗੋਂ ਸਰਵਾਈਵ ਕਰਕੇ ਗਿਆ ਹੋਵੇ, ਭਾਵੇਂ ਉਹ ਬਰਨਾਲਾ ਹੋਵੇ, ਭਾਵੇਂ ਬੂਟਾ ਸਿੰਘ ਹੋਵੇ, ਕੋਈ ਦੱਸ ਦਿਓ ਮੈਨੂੰ ਇੱਕ ਐਗਜ਼ਾਮਪਲ, ਇੱਕ ਵੀ ਦੇ ਦਿਓ, ਹੈ ਹੀ ਨਹੀਂ ਤੁਹਾਡੇ ਕੋਲ। ਸੋ ਇਹ ਛੋਟੀਆਂ ਗੱਲਾਂ ਨਹੀਂ, ਮੈਂ ਤਾਂ ਹੁਣ ਵੀ ਕਹਿੰਦਾ ਉਹ ਰੂਹਾਨੀਅਤ ਹੈ, ਉਹ ਸੱਚ ਹੈ, ਉਹ ਸੱਚਖੰਡ ਹੈ। ਉੱਥੇ ਬੁਲਾਉਣ ਸਾਰਿਆਂ ਨੂੰ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ, ਜਿਨ੍ਹਾਂ ਨੇ ਮੁਕੱਦਮਿਆਂ ਦੀ, ਕੁੰਵਰ ਵਿਜੇ ਪ੍ਰਤਾਪ ਅੱਜ ਬੋਲਦੇ ਪਏ ਆ, ਉਹ ਪੈਰਵੀ ਅਫਸਰ ਸੀਗੇ, ਬੁਲਾਉਣ ਕੁੰਵਰ ਵਿਜੇ ਪ੍ਰਤਾਪ ਕੋਲੋਂ ਲੈਣ ਲਿਸਟਾਂ ਕਿਹੜੇ ਕਿਹੜੇ ਅਫਸਰ ਸੀ, ਕਿਹੜਾ ਕਿਹੜਾ ਹੋਰ ਇਹ 'ਚ ਇਨਵੋਲਵ ਸੀ, ਸੱਦ ਲੈਣ ਸਾਰੇ ਹੀ ਉੱਥੇ, ਆਓ ਜੀ ਲਾਈਨਾਂ ਬਣਾ ਕੇ, ਬਈ ਦੱਸੋ, ਇਹ ਜਵਾਬ ਦਿਓ ਇਹ ਚੀਜ਼ਾਂ ਦੇ। ਜੇ ਆਹ ਐਲੀਗੇਸ਼ਨ ਹੈ ਫਿਰ ਇਹ ਵੀ ਸੱਦਣ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੇਕ ਐਨਕਾਊਂਟਰ ਹੋਇਆ, ਕਿਹਨਾਂ ਨੇ ਕੀਤਾ ਤੇ ਕਿਹਨਾਂ ਨੇ ਇਹ ਫਾਈਲਾਂ ਦਵਾਈਆਂ, ਕਿਹੜੇ ਕਿਹੜੇ ਹੋਮ ਮਿਨਿਸਟਰ ਰਹੇ, ਆਓ ਲਾਈਨਾਂ ਬਣਾ ਕੇ ਉੱਥੇ। ਸਜ਼ਾ ਤਾਂ ਮਿਲਣੀ ਚਾਹੀਦੀ ਹੈ ਯਾਰ, ਇਹ ਫੇਰ ਪੰਥ ਮਜ਼ਬੂਤ ਹੁੰਦਾ, ਫੇਰ ਪੰਥ ਚੜ੍ਹਦੀ ਕਲਾ 'ਚ ਰਹਿੰਦਾ। ਵੈਸੇ ਵੀ ਚਲੋ ਚੜ੍ਹਦੀ ਕਲਾ 'ਚ ਹਾਂ ਤੇ ਚੜ੍ਹਦੀ ਕਲਾ 'ਚ ਰਹਿਣਾ, ਲੇਕਿਨ ਗੱਲ ਇਹ ਲੋਕਾਂ 'ਚ ਵਿਸ਼ਵਾਸ ਵੱਧਦਾ। ਤੇ ਇਹ ਜਿਹੜੇ ਸਿਆਸਤਦਾਨ ਧਰਮ ਦਾ ਇਸਤੇਮਾਲ ਕਰਦੇ ਨੇ, ਜਿਹੜੇ ਧਰਮ ਦਾ ਇਸਤੇਮਾਲ ਕਰਦੇ ਨੇ ਜਾਂ ਜਿਹੜਾ ਸਿੱਖੀ ਦਾ ਇਸਤੇਮਾਲ ਕਰਦੇ ਨੇ ਆਪਣੀ ਰਾਜਸੀ ਕੁਰਸੀਆਂ ਲਈ, ਇਹਨਾਂ ਦੀ ਅਕਲ ਟਿਕਾਣੇ ਆ ਜਾਊਗੀ।
ਬਿਲਕੁਲ, ਇਸ ਚੀਜ਼ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਕੀ ਇਸ ਤਰ੍ਹਾਂ ਦਾ ਵੀ ਕੋਈ ਫੈਸਲਾ ਲਿਆ ਜਾਂਦਾ, ਕੋਈ ਪ੍ਰੋਸੈਸ ਅਖਤਿਆਰ ਕੀਤਾ ਜਾਂਦਾ ਕਿ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।